ਹਾਲੇਲੂਇਆ, ਹਾਲੇਲੂਇਆ। ਸੱਚੇ ਤੇ ਸਾਮਰਥੀ ਪਰਮੇਸ਼ਵਰ ਜੀ, ਅਸੀਂ ਸਭ ਗੱਲਾਂ ਦੇ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਭੂ ਜੀ ਧੰਨਵਾਦ ਕਰਦੇ ਹਾਂ। ਅੱਜ ਦੇ ਦਿਨ ਦੇ ਲਈ, ਸੁੰਦਰ ਸਮੇਂ ਦੇ ਲਈ ਖੁਦਾਵੰਦ ਖੁਦਾ, ਬੀਤੀ ਰਾਤ ਦੇ ਵਿੱਚ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਨਵਾਂ ਦਿਨ ਦਿੱਤਾ। ਇਸ ਦਿਨ ਭਰ ਦੇ ਵਿੱਚ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਪ੍ਰਭੂ ਜੀ। ਸਾਡੇ ਆਉਣ ਜਾਣ ਦੇ ਵਿੱਚ ਮਦਦਗਾਰ ਰਹੇ ਮੇਰੇ ਪਿਤਾ। ਹਰ ਇੱਕ ਘੜੀ, ਹਰ ਇੱਕ ਪਲ ਸਾਡੇ ਆਉਣ ਜਾਣ ਦੇ ਵਿੱਚ ਖੁਦਾਵੰਦ ਖੁਦਾ ਤੁਸੀਂ ਮਦਦਗਾਰ ਰਹੇ। ਉਸ ਗੱਲ ਦੇ ਲਈ ਅਸੀਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਂਦੇ ਹਾਂ ਖੁਦਾਵੰਦ ਖੁਦਾ। ਅਸੀਂ ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਂਦੇ ਹਾਂ ਪ੍ਰਭੂ ਜੀ। ਸਾਥੋਂ ਆਪਣਾ ਹੋਰ ਕੁਛ ਨਹੀਂ ਆ, ਇਹਨਾਂ ਬੁੱਲਾਂ ਤੋਂ ਖੁਦਾਵੰਦ ਖੁਦਾ ਅਸੀਂ ਧੰਨਵਾਦ ਦੀ ਭੇਟਾ ਚੜਾਉਂਦੇ ਹਾਂ ਪ੍ਰਭੂ ਜੀ। ਇਹਨੂੰ ਗ੍ਰਹਿਣ ਕਰ ਚੁੱਕੇ ਜੋ ਤੁਸੀਂ, ਕਬੂਲ ਕਰ ਚੁੱਕੇ ਜੋ ਪ੍ਰਭੂ ਜੀ। ਪ੍ਰਭੂ ਜੀ, ਤੁਹਾਡਾ ਨਾਮ ਖੁਦਾਵੰਦ ਖੁਦਾ ਅਤ ਮਹਾਨ। ਮੇਰੇ ਪ੍ਰਭੂ ਜੀ, ਤੁਸੀਂ ਅਤ ਮਹਾਨ ਪਰਮੇਸ਼ਵਰ ਜੋ ਖੁਦਾਵੰਦ ਖੁਦਾ। ਖੁਦਾਵੰਦ ਖੁਦਾ, ਤੁਹਾਡੀ ਕਿਰਪਾ ਲਈ, ਤੁਹਾਡੀਆਂ ਭਲਾਈਆਂ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਜੋ ਤੁਸੀਂ ਸਾਡੇ ਜੀਵਨ ਦੇ ਵਿੱਚ ਕੀਤੀਆਂ ਨੇ ਮੇਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਯਹੋਵਾ ਪਿਤਾ, ਮੇਰੇ ਰਾਫਾ ਖੁਦਾਵੰਦ ਖੁਦਾ, ਤੁਸੀਂ ਮਹਾਨ ਜੋ, ਦਇਆਵਾਨ ਪਰਮੇਸ਼ਵਰ ਜੋ। ਪਿਆਰੇ ਪ੍ਰਭੂ ਜੀ, ਤੁਹਾਡੀ ਦਇਆ ਦੇ ਲਈ, ਤੁਹਾਡੀ ਕਰੁਣਾ ਦੇ ਲਈ, ਤੁਹਾਡੀ ਕਿਰਪਾ ਦੇ ਲਈ ਮੇਰੇ ਪ੍ਰਭੂ ਮੈਂ ਤੁਹਾਡਾ ਧੰਨਵਾਦ ਕਰਦਾ। ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਹਾਂ ਪ੍ਰਭੂ ਜੀ। ਤੁਸੀਂ ਮਹਾਨ ਜੋ, ਮਹਾਨ ਜੋ ਖੁਦਾਵੰਦ ਖੁਦਾ। ਤੁਹਾਡੇ ਭਲੇ ਕੰਮਾਂ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਤੁਹਾਡੀ ਦਇਆ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਤੁਹਾਡਾ ਅਨੁਗ੍ਰਹਿ ਸਦਾ ਹੀ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਹੁੰਦਾ ਰਹੇ, ਹੁੰਦਾ ਰਹੇ ਮੇਰੇ ਪਰਮੇਸ਼ਵਰ। ਤੁਸੀਂ ਮਹਾਨ ਜੋ, ਮਹਾਨ ਜੋ ਮੇਰੇ ਪ੍ਰਭੂ ਜੀ। ਇਸ ਜੀਵਨ ਨੂੰ ਦੇਣ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ। ਇਹ ਜੀਵਨ ਤੁਸੀਂ ਦਿੱਤਾ ਵਾ, ਇਸ ਜੀਵਨ ਦੇ ਲਈ ਅਸੀਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਧੰਨਵਾਦ ਕਰਦੇ ਹਾਂ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਂਦੇ ਹਾਂ ਪ੍ਰਭੂ ਜੀ। ਤੁਸੀਂ ਇਹਨੂੰ ਗ੍ਰਹਿਣ ਕਰ ਚੁੱਕੇ ਜੋ, ਗ੍ਰਹਿਣ ਕਰ ਚੁੱਕੇ ਜੋ ਖੁਦਾਵੰਦ ਖੁਦਾ। ਇਹ ਜੀਵਨ ਤੁਹਾਡਾ ਦਿੱਤਾ ਹੋਇਆ ਹੈ ਪ੍ਰਭੂ ਜੀ। ਇਸ ਜੀਵਨ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਧੰਨਵਾਦ ਕਰਦੇ ਹਾਂ ਮੇਰੇ ਪਿਤਾ।
ਤੁਸੀਂ ਹਮੇਸ਼ਾ ਸਾਡੇ ਨਾਲ ਜੋ, ਸਾਡੇ ਅੰਗ ਸੰਗ ਜੋ ਮੇਰੇ ਪ੍ਰਭੂ। ਤੁਸੀਂ ਨਾ ਸਾਨੂੰ ਕਦੀ ਛੱਡਿਆ ਵਾ, ਨਾ ਸਾਨੂੰ ਕਦੀ ਤਿਆਗਿਆ ਆ। ਪਰਮੇਸ਼ਵਰ, ਤੁਸੀਂ ਸੱਚੇ ਪਰਮੇਸ਼ਵਰ ਜੋ, ਤੁਸੀਂ ਇੱਕਮਾਤਰ ਖੁਦਾਵੰਦ ਖੁਦਾ ਸੱਚਾ ਪਰਮੇਸ਼ਵਰ। ਮੇਰੇ ਪ੍ਰਭੂ, ਤੁਸੀਂ ਸਦਾ ਸਾਡੇ ਅੰਗ ਸੰਗ ਰਹੇ ਜੀ, ਸਾਨੂੰ ਸੰਭਾਲ ਕੇ ਰੱਖਿਆ ਹੈ ਪ੍ਰਭੂ। ਤੁਸੀਂ ਨਾ ਸਾਨੂੰ ਅੱਜ ਤੱਕ ਕਦੀ ਛੱਡਿਆ ਆ, ਨਾ ਛੱਡੋਗੇ। ਪ੍ਰਭੂ ਜੀ, ਅਸੀਂ ਇਨਸਾਨ ਆਪਣੇ ਜੀਵਨ ਦੇ ਵਿੱਚ ਕਈ ਵਾਰੀ ਅਜਿਹੀਆਂ ਚੀਜ਼ਾਂ ਨੂੰ ਕਰ ਬੈਠਦੇ ਹਾਂ ਜੋ ਤੁਹਾਡੇ ਸਨਮੁਖ ਸਹੀ ਨਹੀਂ ਆ, ਲੇਕਿਨ ਪਿਤਾ ਤੁਸੀਂ ਫਿਰ ਵੀ ਭਲੇ ਜੋ, ਫਿਰ ਵੀ ਪ੍ਰਭੂ ਤੂੰ ਭਲਾ ਹੈ। ਤੂੰ ਸਾਡੇ ਜੀਵਨ ਦੇ ਵਿੱਚ ਆਪਣੇ ਅਨੁਗ੍ਰਹਿ ਨੂੰ ਬਣਾਈ ਰੱਖਿਆ ਹੈ ਪ੍ਰਭੂ ਜੀ। ਇਸ ਭਲਾਈ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਇਸ ਭਲਾਈ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਖੁਦਾਵੰਦ ਖੁਦਾ, ਸਾਨੂੰ ਜੋ ਅਸੀਂ ਕੰਮ ਕਰ ਰਹੇ ਹਾਂ ਮੇਰੇ ਪ੍ਰਭੂ ਜੀ, ਸਾਨੂੰ ਰੋਜ਼-ਰੋਜ਼ ਤੁਸੀਂ ਸਾਨੂੰ ਆਪਣਾ ਕੰਮ ਦਿੱਤਾ, ਇਸ ਕੰਮ ਲਈ ਵੀ ਤੁਹਾਡਾ ਧੰਨਵਾਦ ਕਰਦੇ ਹਾਂ। ਬਹੁਤ ਸਾਰੇ ਲੋਕ ਆ ਪ੍ਰਭੂ ਜੋ ਵਿਚਾਰੇ ਸੋਚਦੇ ਆ ਕਿ ਕੱਲ੍ਹ ਨੂੰ ਅਸੀਂ ਕਿੱਥੇ ਜਾਵਾਂਗੇ, ਕਿਹੜਾ ਕੰਮ ਕਰਾਂਗੇ, ਸਾਡਾ ਘਰ ਪਰਿਵਾਰ ਸਰਕਲ ਕਿੱਦਾਂ ਚੱਲੇਗਾ। ਲੇਕਿਨ ਪ੍ਰਭੂ ਤੁਹਾਡੀ ਕਿਰਪਾ ਆ ਜੋ ਤੁਸੀਂ ਸਾਡੇ ਤੇ ਕੀਤੀ ਆ, ਸਾਡੇ ਤੇ ਨਹੀਂ, ਜਿੰਨੇ ਤੁਹਾਡੇ ਲੋਕ ਆ ਤੁਸੀਂ ਸਭਨਾਂ ਤੇ ਆਪਣੀ ਉਸ ਕਿਰਪਾ ਨੂੰ, ਉਸ ਅਨੁਗ੍ਰਹਿ ਨੂੰ ਕੀਤਾ ਹੈ ਮੇਰੇ ਪ੍ਰਭੂ ਜੀ। ਤੁਸੀਂ ਸਾਨੂੰ ਰੋਜ਼-ਰੋਜ਼ ਦਾ ਜੋ ਕੰਮ ਦਿੱਤਾ, ਇਸ ਕੰਮ ਲਈ ਵੀ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਸਾਡਾ ਘਰ ਪਰਿਵਾਰ ਕਿੱਦਾਂ ਚੱਲਣਾ ਹੈ ਤੁਸੀਂ ਜਾਣਦੇ ਜੋ, ਸਭੇ ਇੰਤਜ਼ਾਮ ਤੁਸੀਂ ਕੀਤੇ ਆ ਮੇਰੇ ਪ੍ਰਭੂ ਜੀ, ਉਹ ਸਾਰੇ ਦੇ ਸਾਰੇ ਇੰਤਜ਼ਾਮ ਤੁਸੀਂ ਕੀਤੇ ਆ। ਇਹਨਾਂ ਵੱਡੇ ਇੰਤਜ਼ਾਮਾਂ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਜੀ, ਕਿਉਂਕਿ ਅਸੀਂ ਤੇ ਇਨਸਾਨ ਆ, ਅਸੀਂ ਆਪਣੇ ਬਲ ਦੇ ਨਾਲ, ਤਾਕਤ ਦੇ ਨਾਲ, ਆਪਣੀ ਸਮਝ, ਆਪਣੀ ਬੁੱਧ ਦੇ ਨਾਲ ਕੁਝ ਵੀ ਅਜਿਹਾ ਨਹੀਂ ਕਰ ਸਕਦੇ ਜਿਹਦੇ ਨਾਲ ਅਸੀਂ ਆਪਣੇ ਪਰਿਵਾਰ ਨੂੰ ਚਲਾ ਸਕੀਏ ਜਾਂ ਅਸੀਂ ਆਪਣੇ ਸਰਕਲ ਸਿਸਟਮ ਨੂੰ ਚਲਾ ਸਕੀਏ। ਖੁਦਾਵੰਦ ਖੁਦਾ, ਇਹ ਤੁਹਾਡਾ ਫਜ਼ਲ ਆ, ਤੁਹਾਡਾ ਅਨੁਗ੍ਰਹਿ ਆ ਜੋ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਹੋਇਆ ਵਾ। ਇਹ ਤੁਹਾਡੀ ਕਿਰਪਾ ਆ ਜੋ ਤੁਸੀਂ ਸਾਡੇ ਜੀਵਨਾਂ 'ਚ ਕੀਤੀ ਆ। ਤੁਹਾਡੀ ਕਿਰਪਾ ਦੇ ਸਦਕਾ ਹੀ ਅਸੀਂ ਸੁਪਰ ਡੂਪਰ ਬਲੈਸਡ ਆ ਮੇਰੇ ਪਰਮੇਸ਼ਵਰ ਜੀ। ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਮੈਂ ਉਹਨਾਂ ਦੇ ਲਈ ਵੀ ਮੰਗਦਾ ਹਾਂ ਜਿਹੜੇ ਭੈਣ ਭਰਾਵਾਂ ਕੋਲ ਅਜੇ ਕੋਈ ਆਪਣੇ ਪੱਕੇ ਕੰਮ ਨਹੀਂ ਆ, ਉਹਨਾਂ ਦਾ ਇਨਕਮ ਸੋਰਸ ਸਹੀ ਨਹੀਂ ਆ। ਖੁਦਾਵੰਦ ਖੁਦਾ, ਜੋ ਚਾਹੁੰਦੇ ਆ ਕਿ ਸਾਡੇ ਕੰਮਕਾਰ ਬਿਲਕੁਲ ਸੈੱਟ ਹੋ ਜਾਣ, ਨਿਸ਼ਚੈ ਮੇਰੇ ਪਰਮੇਸ਼ਵਰ ਤੁਸੀਂ ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਵੀ ਆਪਣੀ ਭਲਾਈ ਨੂੰ ਪ੍ਰਗਟ ਕਰ ਚੁੱਕੇ ਜੋ। ਪ੍ਰਭੂ ਜੀ, ਉਹਨਾਂ ਨੂੰ ਵੀ ਤੁਸੀਂ ਉਹ ਕੰਮ ਜੋ ਜੋ ਜਿਵੇਂ ਜਿਵੇਂ ਕੋਈ ਕਰਦਾ ਉਸ ਅਨੁਸਾਰ ਤੁਸੀਂ ਉਹ ਕੰਮ ਉਹਨਾਂ ਨੂੰ ਦੇ ਚੁੱਕੇ ਜੋ, ਦੇ ਚੁੱਕੇ ਜੋ। ਮੇਰੇ ਪ੍ਰਭੂ ਜੀ, ਮੈਂ ਬਲੀਵ ਕਰਦਾ ਵਾਂ, ਵਿਸ਼ਵਾਸ ਕਰਦਾ ਖੁਦਾਵੰਦ ਖੁਦਾ, ਉਹਨਾਂ ਦੀਆਂ ਜ਼ਿੰਦਗੀਆਂ ਸੇਮ ਨਹੀਂ ਰਹਿਣਗੀਆਂ। ਮੇਰੇ ਪਰਮੇਸ਼ਵਰ ਜੀ, ਤੁਸੀਂ ਹਰ ਇੱਕ ਨੂੰ ਬਹੁਤਾਇਤ ਦੇ ਨਾਲ ਉਹ ਕੰਮ ਦੇ ਚੁੱਕੇ ਜੋ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦਾ ਹਾਂ। ਮੇਰੇ ਪ੍ਰਭੂ ਜੀ, ਮੈਂ ਸਭ ਗੱਲਾਂ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਤੁਸੀਂ ਸਾਡੇ ਘਰਾਣੇ ਤੇ ਅਨੁਗ੍ਰਹਿ ਕੀਤਾ, ਸਾਡੇ ਘਰਾਣੇ ਤੇ ਆਪਣੇ ਅਨੁਗ੍ਰਹਿ ਨੂੰ ਕੀਤਾ। ਮੇਰੇ ਪ੍ਰਭੂ ਜੀ, ਸਾਡੇ ਪਰਿਵਾਰ ਨੂੰ ਤੁਸੀਂ ਆਪਣੇ ਵਿੱਚ ਚੁਣ ਲਿਆ, ਬੁਲਾ ਲਿਆ, ਤਾਂ ਕਿ ਖੁਦਾਵੰਦ ਖੁਦਾ ਅਸੀਂ ਸਾਰਾ ਪਰਿਵਾਰ ਪ੍ਰਭੂ ਅੱਜ ਤੇਰੇ ਵਿੱਚ ਆ। ਇਹ ਤੁਹਾਡੀ ਕਿਰਪਾ ਆ, ਤੁਹਾਡਾ ਅਨੁਗ੍ਰਹਿ ਆ। ਮੇਰੇ ਪ੍ਰਭੂ ਜੀ, ਅਸੀਂ ਇਸ ਗੱਲ ਲਈ ਵੀ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ, ਸ਼ੁਕਰੀਆ ਅਦਾ ਕਰਦੇ ਹਾਂ, ਕਿਉਂਕਿ ਅਸੀਂ ਆਪਣੀਆਂ ਕਿਸੇ ਕਰਨੀਆਂ ਦਾ ਕਰਕੇ ਨਹੀਂ, ਤੁਹਾਡਾ ਫਜ਼ਲ, ਤੁਹਾਡਾ ਅਨੁਗ੍ਰਹਿ ਜੋ ਸਾਡੇ ਤੇ ਹੋਇਆ ਵਾ, ਉਸ ਅਨੁਗ੍ਰਹਿ ਦੇ ਸਦਕਾ ਹੀ ਅਸੀਂ ਪ੍ਰਭੂ ਜੀ ਅੱਜ ਤੁਹਾਡੇ ਵਿੱਚ ਹਾਂ, ਤੁਹਾਡੇ ਚੁਣੇ ਹੋਏ ਲੋਕ ਹਾਂ, ਤੁਹਾਡੇ ਚੁਣੇ ਹੋਏ ਲੋਕ ਹਾਂ। ਮੇਰੇ ਪਰਮੇਸ਼ਰ, ਸੱਚਮੁੱਚ ਤੂੰ ਹੀ ਸਾਡਾ ਚਰਵਾਹਾ ਹੈ। ਖੁਦਾਵੰਦ ਖੁਦਾ, ਤੂੰ ਹੀ ਸਾਡਾ ਚਰਵਾਹਾ ਹੈ। ਮੇਰੇ ਪ੍ਰਭੂ, ਤੂੰ ਹੀ ਸਾਡੇ ਜੀਵਨ ਨੂੰ ਸੁਰੱਖਿਅਤ ਕੀਤਾ ਵਾ ਤੇ ਸ਼ੈਤਾਨ ਦੀ ਕੋਈ ਵੀ ਐਸੀ ਯੋਜਨਾ, ਕੋਈ ਵੀ ਐਸਾ ਨੈਗੇਟਿਵਿਟੀ ਦਾ ਪ੍ਰਭਾਵ ਉਹ ਸਾਡੇ ਜੀਵਨਾਂ ਨੂੰ ਮੇਰੇ ਪ੍ਰਭੂ ਉਹ ਨੁਕਸਾਨ ਨਹੀਂ ਕਰ ਸਕਦਾ। ਤੁਸੀਂ ਸਾਡੇ ਨਾਲ ਜੋ, ਸਾਡੇ ਅੰਗ ਸੰਗ ਜੋ ਮੇਰੇ ਪ੍ਰਭੂ ਜੀ। ਮੇਰੇ ਪਿਤਾ, ਜਿੰਨੇ ਵੀ ਭੈਣ ਭਰਾ ਤੇਰੇ ਸਨਮੁਖ ਆਪਣੇ ਆਪ ਨੂੰ ਲੈ ਕੇ ਆਉਂਦੇ ਆ, ਹਰ ਇੱਕ ਦੇ ਜੀਵਨ ਨੂੰ ਤੁਸੀਂ ਛੂਹ ਲਿਆ, ਤੁਸੀਂ ਚੰਗਾ ਕਰ ਦਿੱਤਾ ਹੈ ਪ੍ਰਭੂ ਜੀ। ਤੁਸੀਂ ਉਹਨਾਂ ਦੇ ਜੀਵਨਾਂ ਦੇ ਵਿੱਚ ਆਪਣੀ ਦਇਆ ਨੂੰ ਪ੍ਰਗਟ ਕਰ ਦਿੱਤਾ ਵਾ, ਆਪਣੀ ਕਰੁਣਾ ਨੂੰ ਪ੍ਰਗਟ ਕਰ ਦਿੱਤਾ ਵਾ। ਤੁਹਾਡੀ ਦਇਆ, ਤੁਹਾਡੀ ਕਰੁਣਾ ਖੁਦਾਵੰਦ ਖੁਦਾ ਹਰੇਕ ਦੇ ਜੀਵਨ ਦੇ ਵਿੱਚ ਹੋਏ, ਹਰੇਕ ਦੇ ਜੀਵਨ ਦੇ ਵਿੱਚ ਹੋਏ। ਹਰ ਇੱਕ ਦਾ ਜੀਵਨ ਅੱਜ ਪ੍ਰਭੂ ਤੁਹਾਡੇ ਨਾਮ ਦੇ ਵਿੱਚ ਬਲੈਸ ਹੋ ਚੁੱਕਾ, ਆਸ਼ੀਸ਼ਿਤ ਹੋ ਚੁੱਕਾ ਹੈ ਪ੍ਰਭੂ। ਹਰ ਇੱਕ ਦੇ ਜੀਵਨ ਨੂੰ ਖੁਦਾਵੰਦ ਖੁਦਾ ਤੁਸੀਂ ਬਦਲ ਚੁੱਕੇ ਜੋ, ਚੇਂਜ ਕਰ ਚੁੱਕੇ ਜੋ, ਬਦਲ ਚੁੱਕੇ ਜੋ ਪ੍ਰਭੂ। ਵੱਡੀਆਂ ਬਲੈਸਿੰਗਾਂ, ਆਸ਼ੀਸ਼ਾਂ ਅੱਜ ਉਹਨਾਂ ਪਰਿਵਾਰਾਂ ਦੇ ਵਿੱਚ ਆ ਚੁੱਕੀਆਂ ਨੇ ਜੋ ਤੁਹਾਡੇ ਸਨਮੁਖ ਆ ਰਹੇ ਆ, ਜੋ ਲੰਬੇ ਸਮੇਂ ਤੋਂ ਪ੍ਰਾਰਥਨਾਵਾਂ ਦੇ ਵਿੱਚ ਸੀ। ਪ੍ਰਭੂ, ਅੱਜ ਉਹਨਾਂ ਸਭ ਭੈਣ ਭਰਾਵਾਂ ਦੀਆਂ ਪ੍ਰਾਰਥਨਾਵਾਂ ਨੂੰ ਤੁਸੀਂ ਸੁਣ ਚੁੱਕੇ ਜੋ, ਜਿਹੜੇ ਭੈਣਾਂ ਦੇ ਬੱਚੇ ਨਸ਼ਿਆਂ ਦੇ ਵਿੱਚ ਆ, ਅੱਜ ਪ੍ਰਭੂ ਤੂੰ ਉਹਨਾਂ ਭੈਣਾਂ ਦੀ ਦੁਆ ਨੂੰ, ਪ੍ਰਾਰਥਨਾ ਨੂੰ ਸੁਣ ਚੁੱਕਾ ਹੈ, ਸੁਣ ਚੁੱਕਾ ਹੈ ਮੇਰੇ ਪ੍ਰਭੂ। ਉਹ ਭੈਣਾਂ ਦੇ ਬੱਚੇ ਜੋ ਨਸ਼ੇ ਦੇ ਆਦੀ ਸੀ, ਅੱਜ ਉਹ ਬਿਲਕੁਲ ਉਸ ਨਸ਼ੇ ਨੂੰ ਛੱਡ ਚੁੱਕੇ ਆ, ਛੱਡ ਚੁੱਕੇ ਆ। ਉਹਨਾਂ ਦੀ ਚੋਣ ਵੀ ਪ੍ਰਭੂ ਜੀ ਤੁਸੀਂ ਕਰ ਲਈ ਆ, ਤੁਸੀਂ ਕਰ ਲਈ ਆ। ਖੁਦਾਵੰਦ ਖੁਦਾ, ਮੇਰੀ ਦੁਆ ਆ, ਮੇਰੀ ਪ੍ਰਾਰਥਨਾ ਹੈ ਉਹਨਾਂ ਖੁਦਾਵੰਦ ਖੁਦਾ ਉਹਨਾਂ ਭੈਣਾਂ ਦੇ ਲਈ ਜਿਨ੍ਹਾਂ ਦੇ ਬੱਚੇ ਨਸ਼ਿਆਂ ਦੇ ਆਦੀ ਹੋ ਚੁੱਕੇ ਸੀ। ਖੁਦਾਵੰਦ ਖੁਦਾ, ਅੱਜ ਉਹ ਪ੍ਰਭੂ ਤੇਰੇ ਪ੍ਰੇਮ ਦੇ ਵਿੱਚ ਭਿੱਜ ਚੁੱਕੇ ਆ। ਖੁਦਾਵੰਦ ਖੁਦਾ, ਅੱਜ ਉਹ ਤੁਹਾਡੇ ਨਾਲ ਚੱਲਣ ਵਾਲਾ ਮਨ ਤਿਆਰ ਕਰ ਚੁੱਕੇ ਆ। ਮੇਰੇ ਪ੍ਰਭੂ ਜੀ, ਜਿਨ੍ਹਾਂ ਕੋਲ ਆਪਣੇ ਕੰਮ ਨਹੀਂ ਆ, ਉਹਨਾਂ ਨੂੰ ਤੁਸੀਂ ਕੰਮਾਂ ਦੇ ਨਾਲ ਬਲੈਸ ਕਰ ਚੁੱਕੇ ਹੋ, ਕੰਮਾਂ ਦੇ ਨਾਲ ਬਲੈਸ ਕਰ ਚੁੱਕੇ ਜੋ। ਮੇਰੇ ਪਰਮੇਸ਼ਵਰ ਜੀ, ਤੁਸੀਂ ਮਹਾਨ ਜੋ। ਮੈਂ ਮੰਗਦਾ ਉਹਨਾਂ ਭੈਣਾਂ ਦੇ ਲਈ ਜਿਨ੍ਹਾਂ ਦੇ ਕੋਲ ਔਲਾਦ ਨਹੀਂ ਆ, ਖੁਦਾਵੰਦ ਖੁਦਾ, ਆਪਣੇ ਬੱਚੇ ਨਹੀਂ ਆ, ਉਹ ਚਾਹੁੰਦੇ ਆ ਕਿ ਸਾਨੂੰ ਬੱਚਿਆਂ ਦਾ ਜਿਹੜਾ ਫਲ ਆ ਉਹ ਮਿਲੇ, ਜੋ ਗਰਭ ਦਾ ਫਲ ਆ ਉਹ ਮਿਲੇ। ਨਿਸ਼ਚੈ ਮੇਰੇ ਪਿਤਾ ਤੁਸੀਂ ਉਹਨਾਂ ਭੈਣਾਂ ਨੂੰ ਬਲੈਸ ਕਰ ਚੁੱਕੇ ਜੋ, ਬਲੈਸ ਕਰ ਚੁੱਕੇ ਜੋ। ਉਹ ਆਸ਼ੀਸ਼ ਖੁਦਾਵੰਦ ਖੁਦਾ ਜੋ ਤੁਸੀਂ ਆਪਣੇ ਵਚਨ ਦੇ ਵਿੱਚ ਲਿਖ ਕੇ ਦਿੱਤੀ ਆ, ਉਹ ਆਸ਼ੀਸ਼ ਤੁਸੀਂ ਉਹਨਾਂ ਦੇ ਜੀਵਨਾਂ ਦੇ ਵਿੱਚ ਪ੍ਰਗਟ ਕਰ ਚੁੱਕੇ ਜੋ, ਪ੍ਰਗਟ ਕਰ ਚੁੱਕੇ ਜੋ। ਖੁਦਾਵੰਦ ਖੁਦਾ, ਜੋ ਬੱਚੇ ਪ੍ਰਭੂ ਉਹਨਾਂ ਨੂੰ ਮਿਲਣ, ਸੱਚਮੁੱਚ ਉਹ ਤੇਰੀ ਵੱਲੋਂ ਹੋਣ, ਤੁਹਾਡੀ ਦਇਆ ਦੇ ਅਨੁਸਾਰ ਹੋਣ, ਤੁਹਾਡੀ ਕਿਰਪਾ ਦੇ ਹੇਠਾਂ ਹੋਣ, ਤਾਂ ਕਿ ਮੇਰੇ ਪ੍ਰਭੂ ਉਹਨਾਂ ਦੀ ਪਰਵਰਿਸ਼ ਵੀ ਤੁਹਾਡੇ ਵਿੱਚ ਹੋਵੇ, ਉਹਨਾਂ ਦਾ ਜੀਵਨ ਤੁਹਾਡੇ ਵਿੱਚ ਹੋਏ। ਕਿਉਂਕਿ ਸੰਸਾਰ ਦੇ ਵਿੱਚ ਅੱਜ ਬਹੁਤ ਸਾਰੇ ਐਸੇ ਲੋਕ ਆ ਜਿਨ੍ਹਾਂ ਦੇ ਕੋਲ ਬੱਚੇ ਤੇ ਹੈਗੇ ਆ, ਪਰ ਉਹ ਬੱਚੇ ਹੋਣ ਤੋਂ ਬਾਅਦ ਵੀ ਪਰੇਸ਼ਾਨ, ਦੁਖੀ ਆ, ਹਾਲਾਤਾਂ 'ਚ ਆ, ਕਿਉਂਕਿ ਬੱਚੇ ਕਹਿਣੇ ਤੋਂ ਬਾਹਰ ਆ, ਨਸ਼ਿਆਂ ਦੇ ਵਿੱਚ ਆ। ਔਰ ਮੇਰੇ ਪ੍ਰਭੂ, ਮੈਂ ਮੰਗਦਾ ਤੇਰੇ ਲੋਕਾਂ ਦੇ ਲਈ, ਜੋ ਤੇਰੇ ਚੁਣੇ ਹੋਏ ਲੋਕ ਆ, ਉਹਨਾਂ ਨੂੰ ਅਜਿਹੀਆਂ ਪ੍ਰਸਥਿਤੀਆਂ ਨਹੀਂ ਦੇਖਣੀਆਂ ਪੈਣਗੀਆਂ, ਅਜਿਹੇ ਰਾਹ ਨਹੀਂ ਦੇਖਣੇ ਪੈਣਗੇ ਪ੍ਰਭੂ, ਅਜਿਹੀਆਂ ਰਾਹਾਂ ਤੇ ਨਹੀਂ ਚੱਲਣਾ ਪਏਗਾ ਮੇਰੇ ਪਰਮੇਸ਼ਰ। ਖੁਦਾਵੰਦ ਖੁਦਾ, ਤੇਰੇ ਲੋਕ ਜੋ ਉਹਨਾਂ ਦੀ ਸੰਤਾਨ ਹੋਏਗੀ, ਖੁਦਾਵੰਦ ਖੁਦਾ ਮੇਰੇ ਪ੍ਰਭੂ, ਉਹ ਤੁਹਾਡੀ ਆਗਿਆਕਾਰੀ ਹੋਏਗੀ, ਤੁਹਾਡੇ ਹੁਕਮਾਂ ਨੂੰ, ਨਿਯਮਾਂ ਨੂੰ ਮੰਨਣ ਵਾਲੀ ਹੋਏਗੀ, ਉਹਦੇ ਤੇ ਚੱਲਣ ਵਾਲੀ ਹੋਏਗੀ, ਉਹਨਾਂ ਆਗਿਆਵਾਂ ਨੂੰ, ਉਹਨਾਂ ਨਿਯਮਾਂ ਨੂੰ ਪੂਰਾ ਕਰਨ ਵਾਲੀ ਹੋਏਗੀ। ਮੇਰੇ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਤੁਸੀਂ ਸਾਰੇ ਦੇ ਸਾਰੇ ਘਰਾਣਿਆਂ ਨੂੰ ਬਦਲ ਚੁੱਕੇ ਜੋ, ਚੇਂਜ ਕਰ ਚੁੱਕੇ ਜੋ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ।
ਤੁਹਾਡਾ ਵਚਨ ਦੱਸਦਾ ਵਾ ਕਿ ਤੂੰ ਬਚ, ਤੇਰਾ ਘਰਾਣਾ ਮੈਂ ਬਚਾਵਾਂਗਾ। ਸੋ ਮੇਰੇ ਪਿਤਾ, ਅੱਜ ਜਿਹੜੇ ਲੋਕਾਂ ਨੇ, ਜਿਹੜੇ ਭੈਣ ਭਰਾਵਾਂ ਨੇ ਅੱਜ ਤੁਹਾਨੂੰ ਅਪਣਾ ਲਿਆ ਖੁਦਾਵੰਦ ਖੁਦਾ, ਤੁਹਾਡੇ ਵਿੱਚ ਚੱਲ ਰਹੇ ਆ, ਤੁਹਾਡੀਆਂ ਹੁਕਮਾਂ ਨੂੰ, ਤੁਹਾਡੀਆਂ ਆਗਿਆਵਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪ੍ਰਭੂ ਤੁਸੀਂ ਉਹਦੇ ਵਿੱਚ ਉਹਨਾਂ ਨੂੰ ਸਿੱਧ ਕਰ ਚੁੱਕੇ ਜੋ, ਸਿੱਧ ਕਰ ਚੁੱਕੇ ਜੋ। ਔਰ ਵੀ ਖੁਦਾਵੰਦ ਖੁਦਾ ਉਹ ਤੁਹਾਡੇ ਵਿੱਚ ਵੱਧ ਚੁੱਕੇ ਆ, ਵੱਧ ਚੁੱਕੇ ਆ, ਤੁਹਾਡੀ ਇੱਛਾ ਨੂੰ, ਤੁਹਾਡੀ ਯੋਜਨਾ ਨੂੰ ਪੂਰਾ ਕਰ ਚੁੱਕੇ ਆ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ ਪ੍ਰਭੂ ਜੀ। ਤੁਸੀਂ ਮਹਾਨ ਜੋ, ਦਇਆਵਾਨ ਪਰਮੇਸ਼ਰ ਜੋ, ਤੁਹਾਡੀ ਦਇਆ ਦੇ ਲਈ, ਤੁਹਾਡੀ ਕਰੁਣਾ ਦੇ ਲਈ, ਤੁਹਾਡੇ ਫਜ਼ਲ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਤੁਹਾਡੀ ਕਰੁਣਾ, ਤੁਹਾਡਾ ਫਜ਼ਲ ਸਦਾ ਸਾਡੀਆਂ ਜ਼ਿੰਦਗੀਆਂ 'ਚ ਹੁੰਦਾ ਰਹੇ, ਹੁੰਦਾ ਰਹੇ ਮੇਰੇ ਪਰਮੇਸ਼ਰ। ਜੋ ਭੈਣ ਭਰਾ ਕਰਜ਼ੇ ਦੇ ਹੇਠ ਆ, ਕਰਜ਼ੇ ਦੇ ਬੋਝ ਦੇ ਵਿੱਚ ਆ, ਅੱਜ ਸਾਰਾ ਕਰਜ਼ਾ ਉਹਨਾਂ ਦਾ ਉਤਰ ਚੁੱਕਾ ਵਾ, ਸਾਰਾ ਕਰਜ਼ਾ ਉਹਨਾਂ ਦਾ ਉਤਰ ਚੁੱਕਾ ਵਾ। ਉਹ ਕਰਜ਼ੇ ਦੀ ਮਾਰ ਤੋਂ ਆਜ਼ਾਦ ਹੋ ਚੁੱਕੇ ਆ, ਆਜ਼ਾਦ ਹੋ ਚੁੱਕੇ ਆ ਪ੍ਰਭੂ, ਉਹ ਕਰਜ਼ੇ ਦੀ ਮਾਰ ਤੋਂ ਆਜ਼ਾਦ ਹੋ ਚੁੱਕੇ ਆ ਮੇਰੇ ਪਰਮੇਸ਼ਰ। ਉਹ ਛੁਡਾਏ ਜਾ ਚੁੱਕੇ ਆ ਪ੍ਰਭੂ, ਉਹ ਛੁਡਾਏ ਜਾ ਚੁੱਕੇ ਆ। ਔਰ ਤੇਰਾ ਵਚਨ ਉਹਨਾਂ ਭੈਣ ਭਰਾਵਾਂ ਦੀ ਜ਼ਿੰਦਗੀ 'ਚ ਪੂਰਾ ਹੋ ਚੁੱਕਾ ਵਾ। ਜਿਵੇਂ ਤੇਰਾ ਵਚਨ ਦੱਸਦਾ ਵਾ ਕਿ ਤੁਸੀਂ ਲੈਣ ਵਾਲੇ ਨਹੀਂ, ਦੇਣ ਵਾਲੇ ਹੋਵੋਗੇ, ਦੇਣ ਵਾਲੇ ਹੋਵੋਗੇ। ਖੁਦਾਵੰਦ ਖੁਦਾ, ਪਿਆਰੇ ਪ੍ਰਭੂ ਜੀ, ਤੁਹਾਡਾ ਵਚਨ ਉਹਨਾਂ ਭੈਣ ਭਰਾਵਾਂ ਦੀਆਂ ਜ਼ਿੰਦਗੀਆਂ 'ਚ ਪੂਰਾ ਹੋ ਚੁੱਕਾ, ਪੂਰਾ ਹੋ ਚੁੱਕਾ ਪ੍ਰਭੂ ਜੀ, ਤੁਹਾਡਾ ਵਚਨ ਪੂਰਾ ਹੋ ਚੁੱਕਾ ਵਾ। ਖੁਦਾਵੰਦ ਖੁਦਾ, ਅੱਜ ਉਹ ਪਰਿਵਾਰ ਸੁਪਰ ਡੁਪਰ ਬਲੈਸਡ ਹੋ ਚੁੱਕੇ ਆ, ਆਸ਼ੀਸ਼ਿਤ ਹੋ ਚੁੱਕੇ। ਖੁਦਾਵੰਦ ਖੁਦਾ, ਉਹ ਲੈਣ ਵਾਲੇ ਨਹੀਂ, ਦੇਣ ਵਾਲੇ ਬਣ ਗਏ ਆ। ਹਰ ਇੱਕ ਤਰ੍ਹਾਂ ਦਾ ਕਰਜ਼ ਉਹਨਾਂ ਦੀ ਜ਼ਿੰਦਗੀ ਨੂੰ ਛੱਡ ਕੇ ਚਲਾ ਗਿਆ ਵਾ। ਉਹ ਕਰਜ਼ੇ ਦੇ ਸ਼ਰਾਫ ਟੁੱਟ ਚੁੱਕੇ ਮੇਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਕਰਦਾ ਹਾਂ ਪ੍ਰਭੂ ਜੀ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਪ੍ਰਭੂ ਜੀ। ਇਹਨਾਂ ਸਭ ਗੱਲਾਂ ਦੇ ਲਈ, ਸਭ ਗੱਲਾਂ ਦੇ ਲਈ ਪ੍ਰਭੂ ਜੀ, ਇਹਨਾਂ ਸਭ ਵਿਨਤੀਆਂ ਪ੍ਰਾਰਥਨਾਵਾਂ ਨੂੰ ਤੁਸੀਂ ਗ੍ਰਹਿਣ ਕਰ ਚੁੱਕੇ ਜੋ, ਕਬੂਲ ਕਰ ਚੁੱਕੇ ਜੋ, ਸੁਣ ਚੁੱਕੇ ਜੋ ਮੇਰੇ ਪ੍ਰਭੂ ਜੀ। ਵਿਨਤੀ ਇਹ ਪ੍ਰਾਰਥਨਾ ਤੁਹਾਡੇ ਹਜ਼ੂਰ ਸੁਣੀ ਜਾ ਚੁੱਕੀ ਆ ਪ੍ਰਭੂ ਜੀ, ਸੁਣੀ ਜਾ ਚੁੱਕੀ ਆ ਮੇਰੇ ਪ੍ਰਭੂ ਜੀ। ਅਸੀਂ ਸਭ ਗੱਲਾਂ ਲਈ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ। ਇਸ ਵਿਨਤੀ ਨੂੰ, ਪ੍ਰਾਰਥਨਾ ਨੂੰ ਪ੍ਰਭੂ ਜੀ ਤੁਹਾਡੇ ਨਾਮ ਦੇ ਵਿੱਚ ਮੰਗ ਲੈਂਦੇ। ਆਮੀਨ, ਆਮੀਨ, ਆਮੀਨ। Hallelujah, hallelujah.